ਦੇ ਦਿੰਦੇ ਨੇ। ਓਰੀਜਨਲ ਕੁਛ ਵੀ ਨਹੀਂ ਹੈਗਾ ਬਾਪੂ ਜੀ, ਹਨਾ? ਅਸੀਂ ਸਾਰਾ ਬਾਹਰਲਾ ਖਾਂਦੇ ਹਾਂ, ਹੋਟਲਾਂ ਦਾ ਖਾਣਾ ਜ਼ਿਆਦਾ ਚੱਲ ਗਿਆ ਤੇ ਅਸੀਂ ਸਰੀਰਕ ਪੱਖੋਂ ਅਸੀਂ ਠੀਕ ਨਹੀਂ ਹੈਗੇ। ਜੇ ਆਪਾਂ ਕਹੀਏ ਬਿਮਾਰੀਆਂ ਬਹੁਤ ਛੇਤੀ ਹੋ ਰਹੀਆਂ ਨੇ।
ਬਹੁਤ ਜਲਦੀ ਸਾਡੀਆਂ ਨਾੜੀਆਂ ਬਲੌਕੇਜ ਹੋ ਜਾਂਦੀਆਂ ਪੇਟ ਦੇ ਵਿੱਚ। ਸਭ ਤੋਂ ਮੇ ਪੇਟ ਤੇ ਲੀਵਰ ਆ ਜਿਹੜਾ ਸਾਡਾ ਸਾਨੂੰ ਚਲਾਉਂਦਾ ਹੈ ਸਾਡੇ ਸਰੀਰ ਨੂੰ, ਉਹਨੂੰ ਜ਼ਿਆਦਾ ਡੈਮੇਜ ਕਰਦੀਆਂ ਇਹ ਚੀਜ਼ਾਂ।
ਹੂੰ ਹੂੰ ਹਾਂ,
ਤੇ ਉਹ ਚੀਜ਼ ਅਸੀਂ ਖਾਣੀ ਕਿਉਂ ਜਿਹੜੀ ਸਾਨੂੰ ਡੈਮੇਜ ਕਰ ਰਹੀ?
ਡੈਮੇਜ ਕਰ ਰਹੀ ਹੈ, ਬਿਲਕੁਲ
ਤੇ ਇਹਦਾ ਕਰਕੇ ਮਤਲਬ ਹਰ ਇੱਕ ਨੂੰ ਕਹੀਦਾ ਵੀ ਆ ਵੀ ਹੋਟਲਾਂ ਦਾ ਖਾਣਾ ਛੱਡ ਦਿਓ, ਘਰੇ ਬਣਾ ਕੇ ਖਾਓ।
ਬਿਲਕੁਲ। ਬਾਪੂ ਜੀ, ਤੁਸੀਂ ਮਤਲਬ ਇਕਵੰਜਾ ਸਾਲ ਦੀ ਤੁਹਾਡੀ ਉਮਰ ਹੈ, ਤੁਸੀਂ ਠੀਕ ਹੋ?
ਇਕਹੱਤਰ ਸਾਲ, ਇਕਹੱਤਰ ਇਕਹੱਤਰ ਸਾਲ ਦੀ।
ਇਕਹੱਤਰ ਸਾਲ ਦੀ? ਮੈਨੂੰ ਇਕਵੰਜਾ ਸੁਣਿਆ ਤਾਂ ਬਹੁਤ ਵੱਡੀ ਗੱਲ ਹੈ ਕਿ ਇਕਹੱਤਰ ਸਾਲ ਤੁਸੀਂ ਫਿੱਟ ਫਾਈਨ ਹੋ ਜੀ, ਕੋਈ ਪ੍ਰੋਬਲਮ ਸਮੱਸਿਆ ਤੁਹਾਨੂੰ?
ਨਾ ਨਾ, ਕੋਈ ਪ੍ਰੋਬਲਮ ਨਹੀਂ, ਬਿਲਕੁਲ ਠੀਕ ਠਾਕ ਆ।
ਅੱਛਾ
ਔਰ ਮੈਨੂੰ ਜਦੋਂ ਵੀ ਪਿਆਸ ਲੱਗਦੀ, ਮੈਂ ਇਹਦਾ ਹੀ ਗਲਾਸ ਭਰ ਕੇ ਪੀ ਲੈਂਦਾ, ਮੈਂ ਉਧਰ ਨੂੰ ਜਾਂਦਾ ਹੀ ਨਹੀਂਗਾ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਸੋ ਵਧੀਆ। ਹੁਣ ਮੈਨੂੰ ਦੱਸੋ ਜੀ ਕਿਵੇਂ ਕਿਵੇਂ ਤੁਸੀਂ ਸਾਰਾ ਤਿਆਰ ਕੀਤਾ, ਕਿਹੜਾ juice ਆ ਕਿਹੜਾ, ਇਹਦੇ ਕੀ ਫਾਇਦੇ ਨੇ, ਸਾਰੇ ਮੈਨੂੰ ਦੱਸੋ।
ਬੇਟਾ, ਆਹ ਵਾਲਾ ਜਿਹੜਾ ਇਹ ਮਸ਼ੀਨ ਹੈ, ਇਹ ਚੁਕੰਦਰ ਦਾ, ਹਲਦੀ, ਅਦਰਕ, ਐਲੋਵੇਰਾ, ਗਲੋਈ, ਇਹਦੇ ਵਿੱਚ ਸਾਰਾ ਕੁਝ ਹੀ ਪੈ ਜਾਂਦਾ।
ਹਾਂਜੀ। ਹਾਂ ਹਾਂ ਹਾਂ। ਇਹ ਵੈਸੇ ਕਾਹਦੇ ਵਾਸਤੇ ਹੁੰਦਾ ਜੀ ਇਹ ਜੀ?
ਇਹ ਸਾਡੇ ਲੀਵਰ ਵਾਸਤੇ ਹੈ।
ਅੱਛਾ ਜੀ।
ਲੀਵਰ ਸਾਡਾ ਕਿੰਨਾ ਵੀ ਡੈਮੇਜ ਆ, ਨਾਲ ਦੀ ਨਾਲ ਹੀ ਠੀਕ ਹੋ ਜਾਊਗਾ। ਚੌਂ ਪੰਜਾਂ ਦਿਨਾਂ ਦੇ ਵਿੱਚ ਲੀਵਰ ਜਿਹੜਾ ਬਿਲਕੁਲ ਓਕੇ ਹੋ ਜਾਊਗਾ ਔਰ ਦੂਸਰੇ ਦਿਨ ਹੀ ਤੁਹਾਨੂੰ ਭੁੱਖ ਲੱਗਣ ਲੱਗ ਜੂਗੀ।
ਅੱਛਾ ਜੀ। ਅੱਛਾ।
ਅੱਜ ਪੀਤਾ ਹੈ ਨਾ, ਕੱਲ ਨੂੰ ਤੁਹਾਨੂੰ ਭੁੱਖ ਲੱਗ ਜੂਗੀ।
ਅੱਛਾ ਜੀ।
ਜਦੋਂ ਸਾਨੂੰ ਭੁੱਖ ਨਹੀਂ ਲੱਗਦੀ, ਸਾਨੂੰ ਕਹਿ ਦਿੰਦੇ ਆ ਗਰਮੀ ਹੋ ਗਈ।
ਹਾਂ,
ਨਹੀਂ, ਸਾਡੇ ਲੀਵਰ 'ਚ ਨੁਕਸ ਹੈ।
ਲੀਵਰ ਚ ਨੁਕਸ ਹੋ।
ਲੀਵਰ ਜਿਹੜਾ ਸਾਡਾ ਉਹ ਫੈਟੀ ਹੋ ਗਿਆ ਜਾਂ ਉਹ ਡੈਮੇਜ ਹੋ ਗਿਆ, ਉਹਦਾ ਕਰਕੇ ਸਾਨੂੰ ਇਹ ਚੀਜ਼ ਜਿਹੜੀ ਆ ਲੀਵਰ ਵਾਸਤੇ ਬਹੁਤ ਹੈ।
ਹਾਂਜੀ ਹਾਂਜੀ, ਠੀਕ ਹੈ ਬਾਪੂ ਜੀ। ਇੱਕ ਹਾਂ,
ਬਾਕੀ ਜਿਹੜਾ ਦੂਸਰਾ juice ਆ, ਉਹ ਸਾਡੀ ਸਾਰੀ ਬੋਡੀ ਵਾਸਤੇ ਬਹੁਤ ਵਾਧੂ ਆ।
ਅੱਛਾ ਜੀ, ਇਹਦੇ ਵਿੱਚ ਕੀ ਕੀ ਪੈਂਦਾ ਜੀ?
ਇਹਦੇ ਵਿੱਚ ਅੰਬ ਦੇ ਪੱਤੇ, ਅਮਰੂਦ ਦੇ ਪੱਤੇ, ਜਾਮਨ ਦੇ ਪੱਤੇ, ਮਤਲਬ ਕੜੀ ਪੱਤਾ ਹੋ ਗਿਆ, ਸਹਿਜਣੇ ਦੇ ਪੱਤੇ ਹੋ ਗਏ, ਅਦਰਕ, ਹਲਦੀ, ਔਲਾ ਇਹਦੇ ਵਿੱਚ ਪੈਂਦਾ ਹੈ।
ਠੀਕ ਹੈ। ਹੂੰ, ਠੀਕ ਹੈ ਜੀ।
ਜਿਹਦੇ ਵਿੱਚ ਇਹ ਸਤਾਈ ਆਈਟਮ ਹੈ, ਜਿਵੇਂ ਪੁਦੀਨਾ ਵੀ ਆ ਗਿਆ, ਧਨੀਆ ਆ ਗਿਆ, ਇਹ ਸਾਰਾ ਕੁਝ ਇਹਦੇ ਵਿੱਚ ਪੈਂਦਾ।
ਹੂੰ। ਬਾਪੂ ਜੀ, ਇੰਨੀਆਂ ਆਈਟਮਸ ਪਾ ਰਹੇ ਹੋ ਤੇ ਫਿਰ ਇਹਨੂੰ ਦੇ ਕਿੰਨੇ ਵਿੱਚ ਰਹੇ ਹੋ ਤੁਸੀਂ?
ਸਿਰਫ ਚਾਲੀ ਰੁਪਏ ਤੇ ਤੀਹ ਰੁਪਏ ਦੇ ਵਿੱਚ ਬਸ।
ਅੱਛਾ ਜੀ।
ਵੱਡਾ ਗਲਾਸ ਜਿਹੜਾ ਉਹ ਚਾਲੀ ਰੁਪਏ ਦਾ, ਛੋਟਾ ਗਲਾਸ ਜਿਹੜਾ ਉਹ ਤੀਹ ਰੁਪਏ ਦਾ।
ਤੁਹਾਨੂੰ ਅ, ਕਮਾਈ ਹੋ ਜਾਂਦੀ ਹੈ ਕਿ ਨਹੀਂ ਇਹਦੇ ਤੋਂ?
ਅਸੀਂ ਕਮਾਈ ਵਾਸਤੇ ਨਹੀਂ ਬੈਠੇ।
ਹਾਂਜੀ।
ਸਭ ਤੋਂ ਪਹਿਲਾ ਪੁਆਇੰਟ ਇਹ ਹੈ ਵੀ ਲੋਕੀ ਸੋਚਦੇ ਸ਼ਾਇਦ ਕੋਈ ਇਹ ਕਮਾ ਰਹੇ, ਨਹੀਂ, ਅਸੀਂ ਕਮਾਈ ਵਾਸਤੇ, ਸਾਨੂੰ ਜਿਹੜੀ ਰੋਟੀ ਸਾਡੀ ਚਾਹੀਦੀ ਆ ਓਨੀ ਬਣ ਜੇ ਵਾਧੂ ਆ ਸਾਨੂੰ, ਕਿਉਂਕਿ ਅਸੀਂ ਜ਼ਿੰਦਗੀ 'ਚ ਬਥੇਰਾ ਕੰਮ ਕਰ ਲਿਆ, ਬਹੁਤ ਕੁਝ ਕਮਾ ਲਿਆ, ਹੁਣ ਸਾਨੂੰ ਇੰਨੀ ਜ਼ਰੂਰਤ ਨਹੀਂ।
ਹੂੰ, ਠੀਕ ਹੈ ਜੀ।
ਅਸੀਂ ਤਾਂ ਪਬਲਿਕ ਦੀ ਭਲਾਈ ਵਾਸਤੇ, ਸਾਡੇ ਬੱਚੇ ਸਾਨੂੰ ਜਦੋਂ ਇਹਨੂੰ ਪੀਂਦੇ ਆ, ਉਹਨਾਂ ਦਾ ਰੰਗ ਸੋਹਣਾ ਹੋ ਜਾਂਦਾ।
ਹੂੰ, ਅੱਛਾ ਜੀ।
ਜਿਵੇਂ ਤੇਰੇ ਵਰਗੀਆਂ ਬੇਟੀਆਂ, ਉਹਨਾਂ ਦੇ ਡਿੰਪਲ ਆ ਜਿਹੜੇ ਆ ਚਿਹਰੇ ਦੇ ਉੱਤੇ, ਚੌਥੇ ਦਿਨ ਬਿਲਕੁਲ ਨਜ਼ਰ ਵੀ ਨਹੀਂ ਆਉਂਦਾ।
ਹਾਂ
ਤੁਹਾਡੀ ਮੰਮੀ ਨਹੀਂ ਤੁਹਾਨੂੰ ਪਛਾਣ ਸਕਦੀ ਵੀ ਇਹ ਮੇਰੀ ਕੁੜੀ ਆ।
ਹੈ, ਕਿਆ ਬਾਤ ਹੈ ਜੀ। ਕਿਉਂਕਿ ਅੱਜ ਕੱਲ੍ਹ ਥੋੜਾ ਜਿਹਾ ਫੈਸ਼ਨ ਗਲੋ ਦਾ ਜ਼ਮਾਨਾ ਚੱਲਿਆ, ਲੋਕੀ ਬਹੁਤ ਸਾਰੇ ਪ੍ਰੋਡਕਟ ਮਹਿੰਗੇ ਮਹਿੰਗੇ ਮੂੰਹ ਤੇ ਲਾਉਂਦੇ ਨੇ, ਪਰ ਜੇ ਅੰਦਰੋਂ ਸਾਡਾ ਅੰਦਰ ਸਾਫ਼ ਨਹੀਂਗਾ ਤੇ ਫਿਰ ਬਾਹਰ ਕਿਵੇਂ ਉਹ ਚੀਜ਼ ਵਧੀਆ ਨਿਕਲੂਗੀ, ਹਨਾ?
ਵੇਖੋ ਜੀ, ਜਿਹੜਾ ਇਹ green juice ਆ ਨਾ, ਇਹਦੇ ਨਾਲ ਜਿੰਨੀ ਵੀ ਸਾਡੇ ਪੇਟ ਦੇ ਵਿੱਚ ਇਨਫੈਕਸ਼ਨ ਆ, ਸਾਰੀ ਬਾਹਰ ਕੱਢ ਦਿੰਦਾ ਹੈ।
ਹੂੰ ਹੂੰ ਅੱਛਾ।
ਇਹਨੂੰ ਲੱਗਦੇ ਆ ਚੌਦਾਂ ਦਿਨ।
ਚੌਦਾਂ ਦਿਨ।
ਚੌਦਾਂ ਦਿਨਾਂ ਦੇ ਵਿੱਚ ਇਹ ਬਿਲਕੁਲ ਤੁਹਾਡਾ ਪੇਟ ਜਿਹੜਾ ਨਾੜਾਂ ਬੰਦ ਆ, ਕੁਝ ਵੀ ਬੰਦ ਆ, ਉਹਨੂੰ ਖੋਲ ਕੇ ਅੰਦਰੋਂ ਜਿਹੜੀ ਗੰਦਗੀ ਆ ਸਾਰੀ ਧੋ ਦਿੰਦਾ।